ਦੋਸਤੋ ਨਮਸਕਾਰ, ਮੈਂ ਸੰਜੀਵ ਜਿੰਦਲ, ਤੁਸੀਂ ਦੇਖ ਰਹੇ ਹੋ khabar mere rah di। ਬਠਿੰਡਾ ਦੇ ਭਾਰਤ ਨਗਰ ਦੇ ਵਿੱਚ ਇੱਕ ਬ੍ਰਿਕਸ਼ ਤੇ ਟੰਗੇ ਹੋਏ ਤਿਰੰਗੇ ਝੰਡੇ ਨੂੰ ਬੀਤੀ ਰਾਤ ਅੱਗ ਲਗਾ ਦਿੱਤੀ ਗਈ, ਜਿਸ ਦੇ ਵਿੱਚ ਕੀ ਹੈ ਪੁਲਿਸ ਪ੍ਰਸ਼ਾਸਨ ਨੂੰ ਪਤਾ ਚੱਲਿਆ ਤੇ ਪੁਲਿਸ ਪ੍ਰਸ਼ਾਸਨ ਮੌਕੇ ਦੇ ਉੱਤੇ ਪਹੁੰਚ ਕੇ ਕਾਰਵਾਈ ਆਰੰਭ ਦਿੱਤੀ ਗਈ ਹੈ। ਤੇ ਜਿਸ ਦੇ ਵੱਲੋਂ ਇਹ ਝੰਡਾ ਟੰਗਿਆ ਗਿਆ ਸੀਗਾ, ਉਸ ਦਾ ਕਹਿਣਾ ਹੈ ਕਿ ਝੰਡਾ ਨੀਚੇ ਡਿੱਗਿਆ ਹੋਇਆ ਸੀਗਾ ਤੇ ਉਸਨੇ ਝੰਡਾ ਟੰਗ ਦਿੱਤਾ, ਲੇਕਿਨ ਕੀ ਹੈ ਰਾਤ ਨੂੰ ਕਿਸੇ ਨੇ ਉਸ ਨੂੰ ਅੱਗ ਲਗਾ ਦਿੱਤੀ। ਕੀ ਕਹਿਣਾ ਹੈ ਉਹਨਾਂ ਦਾ, ਆਓ ਆਪਾਂ ਗੱਲਬਾਤ ਕਰਦੇ ਹਾਂ ਉਹਨਾਂ ਨਾਲ। ਕੀ ਨਾਮ ਹੈ ਬੋਸ ਤੇਰਾ?
ਮੇਰਾ ਕਿਸ਼ੋਰੀ ਰਾਮ।
ਕਸਤੂਰੀ ਰਾਮ ਜੀ, ਜਿਹੜਾ ਝੰਡਾ ਇੱਥੇ ਟੰਗਿਆ ਹੋਇਆ ਸੀਗਾ, ਕੀ ਤੁਸੀਂ ਟੰਗਿਆ ਸੀ ਝੰਡਾ?
झंडा ऐसी टांगा सीगा जो डिगा यहाँ था।
ਅੱਛਾ, ਤੇ ਅੱਗ ਕਿਹਨੇ ਲਾਈ ਹੈ?
अब ये पता नहीं सर जी, मैं तो देखा नहीं जो बात है।
ਤੁਸੀਂ ਝੰਡਾ ਕਦੋਂ ਟੰਗਿਆ ਸੀਗਾ ਇੱਥੇ?
हफ्ता हो गई जी।
ਹਫਤਾ ਹੋ ਗਿਆ।
हाँ जी।
ਤੇ ਇੱਥੇ ਤੁਹਾਨੂੰ ਕੋਈ ਪਤਾ ਨਹੀਂ ਹੈ ਕਿੰਨੇ ਕੁ ਵਜੇ ਲਾਈ ਹੈ, ਕਿਹਨੇ ਲਾਈ ਹੈ?
नहीं जी, कोई पता नहीं।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਰਾਜੀਵ ਦੱਤਾ ਜੀ ਮੇਰਾ ਨਾਮ।
ਹਾਂਜੀ ਰਾਜੀਵ ਸਰ, ਤੁਸੀਂ ਕੀ ਕਹਿਣਾ ਚਾਹੋਗੇ ਜਿਹੜਾ ਇਸ ਝੰਡੇ ਬਾਰੇ?
ਇਹ ਇੱਕ ਦੋ ਦਿਨ ਦਾ ਅਸੀਂ ਦੇਖ ਰਹੇ ਸੀ ਝੰਡਾ ਇੱਥੇ ਲੱਗਿਆ ਹੋਇਆ ਸੀਗਾ।
ਜੀ।
ਤੇ ਅੱਜ ਅਸੀਂ ਦੇਖਿਆ ਝੰਡਾ ਇੱਥੇ ਹੈ ਨਹੀਂ, ਤੇ ਸੁਣਨ ਚ ਆਇਆ ਵੀ ਕਿਸੇ ਨੇ ਕੁਝ ਜਲਾਤਾ ਇੱਥੇ ਝੰਡਾ, ਮੈਨੂੰ ਲੱਗਦਾ ਇਹੀ ਹੈ ਝੰਡਾ ਉਹ, ਕਿਉਂਕਿ ਇੱਥੇ ਪਹਿਲਾਂ ਇੱਥੇ ਲਟਕਿਆ ਹੋਇਆ ਸੀ ਝੰਡਾ ਇਹ।
ਜੀ, ਪਹਿਲੇ ਕੀ ਇਹ ਸਹੀ ਸੀਗਾ ਕਿ ਐਜ਼ it is ਸੀਗਾ?
ਨਹੀਂ, ਇਹ ਪਹਿਲਾਂ ਤਾਂ ਥੋੜਾ ਜਿਹਾ ਨਾ ਲਹਿਰਾ ਰਿਹਾ ਸੀ, ਜਿਵੇਂ ਇੱਥੇ ਨੇੜੇ ਜੇ ਨੀਵਾਂ ਜਿਹਾ, ਜਦੋਂ 15 ਅਗਸਤ ਨੂੰ ਲਾਏ ਸੀਗੇ ਝੰਡੇ, ਉਹਨਾਂ ਉਹਦੇ ਰੈਫਰੈਂਸ 'ਚ ਕਿਤੇ ਝੰਡਾ ਲੱਗਾ ਹੋਇਆ ਸੀ ਇਹ।
ਜੀ, ਤੇ ਹੁਣ ਤੁਸੀਂ ਇਹਦੀ ਸਥਿਤੀ ਨੂੰ ਕੀ ਕਹਿਣਾ ਚਾਹੋਗੇ ਵੀ ਇਹਦੇ ਤੇ ਵੀ ਜਿਹੜੀ ਇਹ ਕੀ ਇਹਨੂੰ ਅੱਗ ਲਾਈ ਲੱਗਦੀ ਹੈ ਤੁਹਾਨੂੰ ਕਿ ਨਹੀਂ?
ਕਿਸੇ ਨੇ ਸ਼ਰਾਰਤਾਂ ਕੀਤੀ ਲੱਗਦੀ ਹੈ ਜੀ, ਜਿਸ ਹਿਸਾਬ ਨਾਲ ਹੈਗਾ। ਇਹ ਅਨਕੰਪਲੀਟ ਹੈ ਨਾ, ਕੰਪਲੀਟ ਸੀਗਾ ਕੱਲ ਇੱਕ ਦੋ ਦਿਨ ਪਹਿਲਾਂ।
ਠੀਕ ਹੈ ਸਰ, thank you.
Sir, ਜਿਹੜਾ ਇਹ ਇੰਸੀਡੈਂਟ ਹੋਇਆ ਜੀ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਜੀ?
ਸਾਨੂੰ ਹੁਣੇ ਇੱਕ ਇਨਫੋਰਮੇਸ਼ਨ ਆਈ ਸੀਗੀ, ਇੱਕ ਕਿਸੇ ਰਾਹਗੀਰ ਵੱਲੋਂ ਸਾਨੂੰ ਇਨਫੋਰਮੇਸ਼ਨ ਦਿੱਤੀ ਗਈ ਸੀਗੀ ਕਿ ਇੱਥੇ ਭਾਰਤ ਨਗਰ ਚੌਂਕ ਤੇ ਆਪਾਂ ਨੈਸ਼ਨਲ ਫਲੈਗ ਹੈ, ਉਸ ਨੂੰ ਅੱਗ ਲਗਾਈ ਗਈ ਆ, ਜਿਸ ਤੇ ਤੁਰੰਤ ਅਸੀਂ ਮੌਕੇ ਤੇ ਪਹੁੰਚੇ ਹਾਂ। ਮੌਕੇ ਤੇ ਪਹੁੰਚ ਕੇ ਅਸੀਂ ਸਾਰਾ ਸੀਨ ਵਗੈਰਾ ਦੇਖਿਆ ਹੈ ਤੇ ਅਸੀਂ ਹੁਣ ਤੁਰੰਤ ਅਸੀਂ ਮੁਕੱਦਮਾ ਦਰਜ ਕਰ ਰਹੇ ਹਾਂ। 152 BNS ਤੇ section 2 Prevention of Insults to National Honour Act ਦੇ ਤਹਿਤ ਅਸੀਂ ਇਸ ਤੇ ਮੁਕੱਦਮਾ ਦਰਜ ਕਰ ਰਹੇ ਹਾਂ ਤੇ ਮੁਕੱਦਮਾ ਦਰਜ ਕਰਕੇ ਅਸੀਂ ਇੱਥੇ ਜਲਦ ਤੋਂ ਜਲਦ ਜਿਹੜਾ ਦੋਸ਼ੀ ਹੈਗਾ, ਜਿਸ ਨੇ ਇਹ ਕੀਤਾ ਹੈਗਾ, ਉਸ ਦੀ ਭਾਲ ਕਰਕੇ, ਗ੍ਰਿਫਤਾਰ ਕਰਕੇ ਤੇ ਕਾਨੂੰਨ ਅਨੁਸਾਰ ਕਾਰਵਾਈ ਅਮਲ ਵਿੱਚ ਲੈ ਕੇ ਆਵਾਂਗੇ।
Okay sir.